ਬੀਤੇ ਦਿਨ ਕਰੀਬ ਦੁਪਹਿਰ 3 ਵਜੇ ਜਦੋਂ samrala ਦੇ ਨਿੱਜੀ ਪੈਲਸ ਦੇ ਵਿੱਚ ਵਿਆਹ ਦਾ ਸਮਾਗਮ ਹੋ ਰਿਹਾ ਸੀ, ਤਾਂ ਉਸ ਦੇ ਵਿੱਚ ਲਾੜੇ ਦੀ ਮਾਂ ਮਨਜੀਤ ਕੌਰ ਆਪਣੇ ਬੇਟੇ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਰੁੱਝੀ ਹੋਈ ਸੀ। ਤਾਂ ਲਾੜੇ ਦੀ ਮਾਂ ਦੇ ਨਾਲ ਐਸੀ ਘਟਨਾ ਵਾਪਰੀ ਹੈ ਕਿ ਉਸ ਦੀ ਖੁਸ਼ੀ ਗਮ ਦੇ ਵਿੱਚ ਬਦਲ ਗਈ। ਚੱਲ ਰਹੇ ਵਿਆਹ ਸਮਾਗਮ ਦੇ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈਸ ਪਾ ਕੇ ਪਹੁੰਚਿਆ, ਤਾਂ ਮੌਕਾ ਦੇਖਦੇ ਹੀ ਲਾੜੇ ਦੀ ਮਾਤਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਪਰਸ ਦੇ ਵਿੱਚ 1.5 ਲੱਖ ਰੁਪਏ ਨਗਦ ਅਤੇ ਕਰੀਬ 50,000 ਰੁਪਏ ਦੇ ਗਹਿਣੇ ਸਨ ਤੇ ਇਹ ਗਹਿਣੇ ਲੜਕੀ ਵਾਲਿਆਂ ਨੇ ਲਾੜੇ ਦੀ ਮਾਂ ਨੂੰ ਪਾਏ ਸਨ। ਘਟਨਾ ਦਾ ਪਤਾ ਉਸ ਸਮੇਂ ਲਾੜੇ ਦੀ ਮਾਤਾ ਨੂੰ ਲੱਗਿਆ ਜਦੋਂ ਉਸ ਦਾ ਆਪਣਾ ਪਰਸ ਵੱਲ ਧਿਆਨ ਗਿਆ, ਪਰ ਉਦੋਂ ਤੱਕ ਅਣਪਛਾਤਾ ਚੋਰ ਪਰਸ ਲੈ ਕੇ ਫਰਾਰ ਹੋ ਗਿਆ ਸੀ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਤੇ ਲਾੜੇ ਨੇ ਇਸ ਘਟਨਾ ਦਾ ਜ਼ਿੰਮੇਵਾਰ ਬੈਂਕਟ ਹਾਲ ਦੇ ਮਾਲਕਾਂ ਨੂੰ ਦੱਸਿਆ।
ਸਰ, ਇੱਕ ਘਟਨਾ ਵਾਪਰੀ ਸੀ ਬੀਤੇ ਦਿਨ ਸੰਘੂ ਪੈਲੇਸ ਦੇ ਵਿੱਚ, ਕੀ ਮਾਮਲਾ ਜੀ ਤੇ ਕੀ ਕਾਰਵਾਈ ਹੋਈ?
ਜੀ। ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ ਅਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।
ਬੀਤੇ ਦਿਨ ਕਰੀਬ ਦੁਪਹਿਰ 3 ਵਜੇ ਜਦੋਂ samrala ਦੇ ਨਿੱਜੀ ਪੈਲਸ ਦੇ ਵਿੱਚ ਵਿਆਹ ਦਾ ਸਮਾਗਮ ਹੋ ਰਿਹਾ ਸੀ, ਤਾਂ ਉਸ ਦੇ ਵਿੱਚ ਲਾੜੇ ਦੀ ਮਾਂ ਮਨਜੀਤ ਕੌਰ ਆਪਣੇ ਬੇਟੇ ਦੇ ਵਿਆਹ ਦੀਆਂ ਖੁਸ਼ੀਆਂ ਦੇ ਵਿੱਚ ਰੁੱਝੀ ਹੋਈ ਸੀ। ਤਾਂ ਲਾੜੇ ਦੀ ਮਾਂ ਦੇ ਨਾਲ ਐਸੀ ਘਟਨਾ ਵਾਪਰੀ ਹੈ ਕਿ ਉਸ ਦੀ ਖੁਸ਼ੀ ਗਮ ਦੇ ਵਿੱਚ ਬਦਲ ਗਈ। ਚੱਲ ਰਹੇ ਵਿਆਹ ਸਮਾਗਮ ਦੇ ਵਿੱਚ ਅਣਪਛਾਤਾ ਲੁਟੇਰਾ ਵੇਟਰ ਦੀ ਡਰੈਸ ਪਾ ਕੇ ਪਹੁੰਚਿਆ, ਤਾਂ ਮੌਕਾ ਦੇਖਦੇ ਹੀ ਲਾੜੇ ਦੀ ਮਾਤਾ ਦਾ ਪਰਸ ਚੁੱਕ ਕੇ ਫਰਾਰ ਹੋ ਗਿਆ। ਪਰਸ ਦੇ ਵਿੱਚ 1.5 ਲੱਖ ਰੁਪਏ ਨਗਦ ਅਤੇ ਕਰੀਬ 50,000 ਰੁਪਏ ਦੇ ਗਹਿਣੇ ਸਨ ਤੇ ਇਹ ਗਹਿਣੇ ਲੜਕੀ ਵਾਲਿਆਂ ਨੇ ਲਾੜੇ ਦੀ ਮਾਂ ਨੂੰ ਪਾਏ ਸਨ। ਘਟਨਾ ਦਾ ਪਤਾ ਉਸ ਸਮੇਂ ਲਾੜੇ ਦੀ ਮਾਤਾ ਨੂੰ ਲੱਗਿਆ ਜਦੋਂ ਉਸ ਦਾ ਆਪਣਾ ਪਰਸ ਵੱਲ ਧਿਆਨ ਗਿਆ, ਪਰ ਉਦੋਂ ਤੱਕ ਅਣਪਛਾਤਾ ਚੋਰ ਪਰਸ ਲੈ ਕੇ ਫਰਾਰ ਹੋ ਗਿਆ ਸੀ। ਇਹ ਸਾਰੀ ਘਟਨਾ ਸੀਸੀਟੀਵੀ ਦੇ ਵਿੱਚ ਕੈਦ ਹੋ ਗਈ ਹੈ ਤੇ ਲਾੜੇ ਨੇ ਇਸ ਘਟਨਾ ਦਾ ਜ਼ਿੰਮੇਵਾਰ ਬੈਂਕਟ ਹਾਲ ਦੇ ਮਾਲਕਾਂ ਨੂੰ ਦੱਸਿਆ।
ਸਰ, ਇੱਕ ਘਟਨਾ ਵਾਪਰੀ ਸੀ ਬੀਤੇ ਦਿਨ ਸੰਘੂ ਪੈਲੇਸ ਦੇ ਵਿੱਚ, ਕੀ ਮਾਮਲਾ ਜੀ ਤੇ ਕੀ ਕਾਰਵਾਈ ਹੋਈ?
ਜੀ। ਉਹਦੇ ਵਿੱਚ ਆਪਣੇ ਮੈਰਿਜ ਸੀਗੀ ਉੱਥੇ, ਉਹ ਲੜਕੇ ਦੀ ਮਾਤਾ ਦਾ ਪਰਸ ਚੱਕ ਕੇ ਲੈ ਗਿਆ ਕੋਈ ਅਨਨੋਨ ਬੰਦਾ। ਉਹਦੇ ਫੁਟੇਜ ਵਗੈਰਾ ਅਸੀਂ ਲੈ ਲਏ ਆ, ਉਹਦੀ ਤਲਾਸ਼ ਕੀਤੀ ਜਾ ਰਹੀ ਹੈ। ਮੁਕੱਦਮਾ ਅਸੀਂ ਦਰਜ ਕਰਤਾ ਸੀ ਕੱਲ੍ਹ।
ਅਨਨੋਨ ਤੇ ਕੀਤਾ
ਅਨਨੋਨ ਬੰਦੇ ਦੇ ਖਿਲਾਫ ਪਰਚਾ ਦਰਜ ਕੀਤਾ।
ਤੇ ਕੋਈ ਮੁੱਢਲੀ ਜਾਂਚ ਕੋਈ ਸਾਹਮਣੇ ਆਈ ਹੈ ਜਾਂ ਤੇ ਕੋਈ?
ਬੰਦਾ ਉਹ ਫੁਟੇਜ ਦੇ ਵਿੱਚ ਆਉਂਦਾ ਵੀ ਬੈਗ ਚੱਕੀ ਜਾ ਰਿਹਾ, ਜਿਵੇਂ ਵੇਟਰਾਂ ਦਾ ਡਰੈਸ ਕੋਡ ਉਹਨੇ ਪਾਇਆ ਹੋਇਆ ਸੀਗਾ ਅਤੇ ਉਹ ਬੰਦੇ ਦੀ ਅਸੀਂ ਭਾਲ ਕਰ ਰਹੇ ਹਾਂ।